ਸਤਿ ਸ਼੍ਰੀ ਅਕਾਲ ਸਰ। ਸਰ, ਮੇਰਾ ਨੇਮ ਯਸ਼ਮੀਤ ਕੌਰ ਹੈ, ਮੈਂ ਜ਼ਿਲ੍ਹਾ ਬਠਿੰਡਾ ਦੀ ਰਹਿਣ ਵਾਲੀ ਹਾਂ ਤੇ ਮੇਰੇ ਸਕੂਲ ਦਾ ਨੇਮ ਸਕੂਲ ਆਫ ਐਮੀਨੈਂਸ ਰਾਮਨਗਰ ਹੈ। ਤੇ ਸਰ, ਅੱਜ ਮੈਂ ਤੁਹਾਡੇ ਸਾਹਮਣੇ ਆਪਣੇ ਕੁਝ ਸ਼ਬਦ ਬਿਆਨ ਕਰਨਾ ਚਾਹੁੰਦੀ ਹਾਂ। ਸਰ, 10th class ਦੇ ਵਿੱਚ ਮੈਂ ਪ੍ਰਾਈਵੇਟ ਸਕੂਲ ਵਿੱਚ ਪੜ੍ਹਦੀ ਸੀ, CBSE school ਦੇ ਵਿੱਚ। ਤੇ ਸਰ, ਮੇਰੇ ਮੰਮਾ ਗਵਰਨਮੈਂਟ ਟੀਚਰ ਨੇ ਤੇ ਉਹ ਵੀ ਹੁਣ ਰੈਗੂਲਰ ਹੋਏ ਨੇ, ਜੋ 12,000 ਟੀਚਰਸ ਪੱਕੇ ਹੋਏ ਸੀ। ਤੇ ਸਰ, ਜਦੋਂ ਮੇਰੀ 10th pass out ਹੋ ਗਈ ਤਾਂ ਸਰਕਾਰ ਵੱਲੋਂ ਸਕੂਲ ਆਫ ਐਮੀਨੈਂਸ the project ਚਲਾਇਆ ਗਿਆ। ਤਾਂ ਮੇਰੇ ਮੰਮਾ ਤੇ ਮੇਰੇ ਫਾਦਰ ਸਾਹਿਬ, ਉਹਨਾਂ ਨੇ ਮੈਨੂੰ ਮੋਟੀਵੇਟ ਕੀਤਾ ਕਿ ਸਰਕਾਰ ਕੁਝ ਨਵਾਂ ਨਵਾਂ ਤੁਹਾਡੇ ਲਈ ਰਾਹ ਖੋਲ੍ਹ ਰਹੀ ਹੈ, ਤਾਂ ਤੁਹਾਨੂੰ ਉਸ ਵਿੱਚ ਜਾਣਾ ਚਾਹੀਦਾ। ਤਾਂ ਸਰ, ਮੈਂ ਐਗਜ਼ਾਮ ਦਿੱਤਾ ਤੇ ਬਠਿੰਡਾ ਡਿਸਟ੍ਰਿਕਟ ਚੋਂ ਵੀ ਮੇਰਾ 7th rank school of eminence ਵਿੱਚ ਆਇਆ। ਤਾਂ ਸਰ, ਜਦੋਂ ਮੈਂ ਉੱਥੇ ਹੁਣ ਐਡਮਿਸ਼ਨ ਲਈ, ਸਰ, 10th ਦੇ ਵਿੱਚ ਮੇਰੀ ਪਰਸੈਂਟੇਜ ਘੱਟ ਗਈ ਸੀਗੀ, ਕਿਉਂਕਿ ਮੈਨੂੰ ਲੱਗਦਾ ਸੀ ਕਿ ਮੈਨੂੰ ਸਕੋਪ ਥੋੜ੍ਹਾ ਜਿਹਾ ਵੱਡਾ ਚਾਹੀਦਾ ਸੀ। ਤੇ ਜਦੋਂ ਸਕੂਲ ਆਫ ਐਮੀਨੈਂਸ ਦੇ ਵਿੱਚ ਦਾਖਲਾ ਲਿਆ ਤਾਂ ਟੀਚਰਸ ਨੇ ਇੰਨੀ ਸਪੋਰਟ ਕੀਤੀ, ਇਨਫਰਾਸਟਰਕਚਰ ਇੰਨਾ ਵਧੀਆ ਮਿਲਿਆ। ਤੇ ਸਰ, ਮੈਂ thanks ਕਰਨਾ ਚਾਹੁੰਦੀ ਹਾਂ ਪੰਜਾਬ ਸਰਕਾਰ ਤੇ ਸਕੂਲ ਸਿੱਖਿਆ ਵਿਭਾਗ ਦਾ ਕਿ ਉਹਨਾਂ ਨੇ ਬੱਚਿਆਂ ਲਈ ਇੰਨਾ ਵਧੀਆ ਮੌਕਾ ਸਿਰਜਿਆ ਤੇ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋਣ ਲਈ ਐਡਾ ਵੱਡਾ ਮੁਕਾਮ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਧੰਨਵਾਦ ਸਰ।
ਤੇ ਕੀ ਇਸ ਵਾਰ ਕੀ ਰਿਜ਼ਲਟ ਆਇਆ?
ਇਸ ਵਾਰ ਸਰ, ਮੇਰਾ ਪੰਜਾਬ ਵਿੱਚੋਂ 5th rank ਤੇ ਬਠਿੰਡਾ ਚੋਂ ਮੈਂਨੇ ਟੌਪ ਕੀਤਾ ਤੇ ਮੇਰੇ 99% ਆਏ ਸੀ।
ਵਾਹ ਜੀ ਵਾਹ, ਬਹੁਤ ਬਹੁਤ ਵਧਾਈਆਂ।
Thank you.